ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਮਿੱਤਰੋ? ਤਾਂ ਬਈ ਆਪਣੇ ਟਰੈਕਟਰ ਦੇ ਥੱਲੇ ਬੜੀ ਫਿਰਦੀ ਆ ਗੋਹ, ਇੱਥੇ ਗੋਹ ਆ ਰਹੀ ਆ ਬਈ। ਅੱਜ ਆਪਾਂ ਇਹਨੂੰ ਫੜਾਂਗੇ। ਕੱਲ ਫੜੀ ਨਹੀਂ ਗਈ ਬਈ, ਉੱਥੇ ਲੁਕ ਜਾਂਦੀ ਆ। ਟਰੈਕਟਰ ਦੇ ਪਿੱਛੇ ਪਿਆਗਾ ਫੀਟਰ, ਉਹਦੇ ਵਿੱਚ ਵੜ ਜਾਂਦੀ ਆ। ਤਾਂ ਅੱਜ ਆਪਾਂ ਜਿਹੜੇ ਇਹਨਾਂ ਨੂੰ ਫੜਦੇ ਨੇ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਇੱਥੋਂ ਕੱਢਾਂਗੇ ਅੱਜ ਇਹਨੂੰ। ਚਲੋ ਵੀ ਆਜੋ, ਪਹਿਲਾਂ ਤਾਂ ਤੁਸੀਂ ਆਜੋ, ਤੁਹਾਨੂੰ ਬਾਹਲੀ ਕਾਹਲੀ ਹੋ ਰਹੀ ਆਉਣ ਦੀ। ਆਇਓ, ਭੱਜੋ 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 ਭੱਜੋ। ਚਲੋ ਹਾਂ ਵੀ ਤੁਸੀਂ ਵੀ ਆਇਓ, ਆਂਡੇ ਉਂਡੇ ਦੇਣ ਲੱਗੇ ਹੋ, ਨਾਲੇ ਬਹੁਤ ਟਾਈਮ ਹੋ ਗਿਆ ਤੁਹਾਡਾ ਲਿਆਂਦੀਆਂ ਦੇ ਕੀ ਫਾਇਦਾ, ਆਂਡੇ ਤਾਂ ਦਿੰਦੀਆਂ ਨਹੀਂ। ਚਲੋ ਭਾਜੋ। ਹਾਂ ਵੀ ਕਿਸੇ ਨੇ ਆਂਡਾ ਦਿੱਤਾ ਕਿ ਨਾ? ਚਲੋ ਭਾਜੋ ਭਾਜੋ, ਬਾਹਰ ਭਾਜਾ ਬਈ, ਇੱਥੇ ਕੁਛ ਨਹੀਂ ਹੈਗਾ, ਇੱਧਰ ਨਹੀਂ ਹੈਗਾ। ਓਏ ਆ ਸੀ ਗੇਟ ਅੰਨੀ ਹੋ ਰਹੀ ਆ, ਇੱਧਰ ਦੀ ਬਾਗ ਜਾ ਤੇਰੀ ਭੈਣ ਦੀ ਤੇਰੀ ਦੀ। ਇੱਧਰ ਬਈ ਦਾਣਾ ਤੇ ਪਾਣੀ ਦੋਨੇ ਚੀਜ਼ਾਂ ਪਾ ਰੱਖੀਆਂ ਨੇ ਫੀਡਰਾਂ 'ਚ। ਆਇਓ ਹੁਣ ਆਪਾਂ ਬਾਕੀ ਦੇ ਛੱਡ ਦਈਏ। ਆਇਓ ਭੱਜਿਆਓ। ਆਪਣੇ ਟਰਕੀ ਵੀ ਬਹੁਤ ਖਰਾਬ ਹੋ ਗਏ ਬਈ। ਇਹ ਪਤਾ ਕੀ ਕਰਦੇ ਆ, ਜਿਹੜਾ ਸ਼ੈੱਡ ਆ ਬਈ ਇਹਦੇ ਉੱਤੇ ਚੜ ਜਾਂਦੇ ਨੇ, ਤਾਂ ਸਾਨੂੰ ਐ ਡਰ ਆ ਕਿਤੇ ਊਈਂ ਨਾ ਭੱਜ ਭੁੱਜ ਜਾਣ। ਤਾਂ ਇਹਨਾਂ ਦੇ ਫੰਗ ਕੱਢਾਂਗੇ ਆਪਾਂ ਦੋ ਚਾਰ, ਤਾਂ ਕਿ ਇਹ ਬਾਹਲੀ ਉੱਚੀ ਉਡਾਰੀ ਨਾ ਮਾਰਨ। ਆ ਰਹਿ ਗਏ, ਇਹਨਾਂ ਨੂੰ ਵੀ ਛੱਡ ਦਈਏ ਯਾਰ। ਆਇਓ ਵੀ ਚਲੋ। ਬਾਕੀ ਮੁਰਗੀਆਂ ਕਿੱਧਰ ਗਈਆਂ ਹੈਂ? ਉਹਦਾ ਖਾਲੀ ਹੋ ਰਿਹਾਗਾ। ਤਾਂ ਬਈ ਕੱਲ ਅਸੀਂ ਯਾਰ ਅਸੀਂ ਮੰਨੇ ਬਾਈ ਕੋਲੇ ਗਾਗੋਵਾਲ, ਹਨੇਰਾ ਹੋ ਗਿਆ ਬਈ। ਤਾਂ ਬਈ ਹੁਣ ਮੈਂ ਤਾਂ ਤੜਕੇ ਦੇਖਿਆ ਕਿ ਮੁਰਗੀਆਂ ਹੈ ਹੀ ਨਹੀਂ ਉਹ ਜਿਹੜੀਆਂ ਆਪਾਂ ਤੂਫਾਨ ਦੇ ਨਾਲ ਛੱਡੀਆਂ ਸੀ। ਆਹ ਵੀ ਖੋਲ ਦਿੰਨੇ ਆ ਯਾਰ। ਚਲੋ ਓਏ ਤੁਸੀਂ ਵੀ ਆਜੋ। ਆਹ ਮੁਰਗੀ ਨੂੰ ਕੀ ਹੋ ਰਿਹਾ ਯਾਰ? ਆਹ ਕੀ ਹੋ ਗਿਆ ਇਹਨੂੰ? ਹੈਂ, ਆਹ ਕੀ ਹੋ ਗਿਆ? ਕਿਵੇਂ ਕਰਦੀ ਹੈਗੀ ਇਹਨੇ ਧੌਣ ਕਿਵੇਂ ਕਰ ਲਈ ਯਾਰ? ਬਈ ਇਹਨੂੰ ਤਾਂ ਕੋਈ ਦਿੱਕਤ ਆਈ ਹੈਗੀ। ਦੱਸਿਓ ਬਈ ਆਹ ਕੀ ਚੀਜ਼ ਹੈ ਯਾਰ, ਹਨਾ? ਆਇਓ ਬ੍ਰਹਮਾ ਜੀ ਆਇਓ। ਚਲੋ ਬਈ ਚਲੋ, ਸ਼ਾਬਾਸ਼। ਆਹ ਤਿੰਨੇ ਹੁੰਦੇ ਨੇ ਬਈ ਨਿੱਕੇ ਜੇ, ਇਹਨਾਂ ਦੀ ਗੈਂਗ ਅੱਡ ਬਣਾਤੀ। ਚੱਲ ਭੱਜ ਓਏ, ਚੱਲ ਚੱਲ ਚੱਲ। ਤਾਂ ਮਿੱਤਰੋ ਬਈ ਇੱਧਰਲੇ ਸਾਰੇ ਜਾਨਵਰ ਛੱਡਤੇ, ਰਹਿ ਗਏ ਉਧਰਲੇ, ਉਹ ਵੀ ਛੱਡੇ ਆਉਨੇ ਆਪਾਂ। ਆਜੋ ਵੀ ਇੱਧਰਲੇ ਛੱਡ ਦਈਏ। ਹਾਂ ਵੀ ਤੂੰ ਕਿਵੇਂ ਆ ਰਿਹਾ ਇੱਧਰ? ਪਹਿਲਾਂ ਆਪਾਂ ਡਾਕੂ ਨੂੰ ਛੱਡਦੇ ਆਂ ਬਈ। ਆ ਜਾ ਵੀ ਡਾਕੂ ਤੇ ਨੂਰੀ। ਚਲੋ ਆਪਣਾ ਡਾਕੂ ਬਿਮਾਰ ਹੋ ਰਿਹਾ ਬਈ, ਇਹਦੇ ਨਾਲ ਪੈਰ ਤੇ ਬਹੁਤ ਵੱਡੀ ਭੌਰੀ ਹੋ ਰਹੀ ਹੈ ਤੇ ਇਹਦਾ ਪੈਰ ਵੀ ਸੁੱਜ ਰਿਹਾ ਹੈਗਾ, ਤਾਂ ਅੱਜ ਇਹਦਾ ਟ੍ਰੀਟਮੈਂਟ ਕਰਾਂਗੇ। ਆਇਓ ਇਹਨੂੰ ਛੱਡ ਦਈਏ। ਆਇਓ ਭੱਜਿਓ, ਭੱਜ ਕੇ ਭੱਜ ਕੇ। ਤੂੰ ਵੀ ਆਂਡੇ ਉਂਡੇ ਦੇਣ ਲੱਗ ਜਾ। ਸੱਚ ਬਈ ਮੁਰਗੀਆਂ ਆਂਡੇ ਦਿੰਦੀਆਂ ਤਾਂ ਹੈਗੀਆਂ ਨੇ ਇੱਕ ਦੋ ਵਿੱਚ, ਪਰ ਬਈ ਜਿਹੜੀ ਗੋਹ ਆ ਰਹੀ ਆ ਉਹ ਨਹੀਂ ਛੱਡਦੀ, ਸਾਰੇ ਆਂਡੇ ਖਾ ਜਾਂਦੀ ਆ ਬਈ। ਕੱਲ ਵੀ ਇੱਕ ਆਂਡਾ ਖਾ ਗਈ ਸਾਡੇ ਸਾਹਮਣੇ। ਚਲੋ ਓਏ ਤੁਸੀਂ ਵੀ ਆਇਓ, ਭਾਜੋ ਭੱਜ ਕੇ ਭੱਜ ਕੇ। ਇਹਨਾਂ ਨੂੰ ਵੀ ਹੁਣ ਦੋ ਖੁੱਡੇ ਚ ਕਰੀਏ ਯਾਰ, ਬਾਹਲੇ ਜ਼ਿਆਦੇ ਹੋ ਗਏ। ਚਲੋ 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 ਭਾਜੋ। ਪਤੰਦਰ ਇੱਧਰ ਹੀ ਆ ਗਏ ਗੋਹੇ ਤੇ ਮੰਡ ਗਏ ਇੱਧਰ।
ਆ ਪਿਆ ਹਰਾ ਤੇ ਇੱਧਰ ਵੇਸਟ ਮਟੀਰੀਅਲ ਇਹ ਪਾ ਦਿੰਨੇ ਆ ਬਈ। ਹਾਂ ਵੀ ਖਾਓਗੇ? ਕਿੱਥੇ ਪਾਵਾਂ? ਇੱਥੇ ਹੀ ਪਾ ਦਿੰਨਾ, ਚੱਲ ਖਾ ਲਓ। ਆ ਆ ਵਿੱਚ ਬਈ ਕੱਟੀਆਂ ਵੱਡੀਆਂ ਸਬਜ਼ੀਆਂ, ਫਰੂਟ ਸਾਰਾ ਕੁਛ ਆ, ਚਾਹ ਪੱਤੀ ਹੋ ਗਈ, ਹੋਰ ਲਟਰਮ ਪਟਰਮ ਖਾ ਲਓ ਵੀ। ਲੈ ਵੀ ਇੱਕ ਭਾਂਡਾ ਦੇ ਦਿਓ ਸਾਨੂੰ, ਤੁਸੀਂ ਇੱਕ ਚ ਪੀ ਲਓ। ਆ ਬੈਲਾਂ ਨੂੰ ਪਿਆ ਦਈਏ। ਓਏ ਹਾਂ ਵੀ ਕਿਵੇਂ ਬੈਲਾ, ਠੀਕ ਆ? ਲੈ ਪਾਣੀ ਪੀ ਲਾ, ਪੀ ਲਾ ਪੀ ਲਾ ਪੀ ਲਾ। ਬੈਲਾ ਯਾਰ ਤੂੰ ਵੀ ਦੇ ਦੇ ਤਾਰਾਂ ਤੂਰਾਂ, ਤੂੰ ਵੀ ਦੇ ਦੂ ਦੇ ਬੱਚੇ। ਆਜੋ ਵੀ ਤੁਹਾਨੂੰ ਹਰਾ ਖਵਾਈਏ, ਆਜੋ। ਆ ਆ ਆ ਆਜੋ ਆਜੋ ਆਜੋ, ਭੱਜ ਕੇ ਭੱਜ ਕੇ ਖਾ ਲਓ। ਹਰਾ ਵੀ ਪੈ ਗਿਆ ਬਈ। ਪਾਣੀ ਪੂਣੀ ਪਹਿਲਾਂ ਪਾ ਰੱਖਿਆ ਸਾਰੇ ਫੀਡਰਾਂ 'ਚ, ਸਾਰੇ ਕੂੰਡਿਆਂ ਕਾਂਡਿਆਂ 'ਚ, ਨਾਲੇ ਦਾਣੇ ਪਾ ਰੱਖੇ ਨੇ ਇੱਧਰ ਵੀ ਉੱਧਰ ਵੀ। ਤਾਂ ਇੱਧਰੋਂ ਤਾਂ ਕੰਮ ਡਨ ਹੋ ਗਿਆ ਬਈ ਸਾਰਾ। ਡਾਕੂ ਯਾਰ ਤੂੰ ਅੱਜ ਕੱਲ ਬਾਹਰ ਆਉਣੀ ਹਟ ਗਿਆ ਹੈ, ਕਮਾਲ ਆ ਯਾਰ, ਬਾਹਲਾ ਤਰਸ ਆਈ ਜਾਂਦਾ ਬਈ ਇਹਦੇ ਤੇ ਤਾਂ। ਵਿਚਾਰੇ ਤੋਂ ਤੁਰਿਆ ਹੀ ਨਹੀਂ ਜਾਂਦਾ ਬਈ, ਲੱਤ ਸੁੱਜ ਰਹੀ ਆ ਵਿਚਾਰੇ ਦੇ, ਭੌਰੀ ਹੋ ਰਹੀ ਆ ਬਾਹਲੀ ਵੱਡੀ। ਬਾਕੀ ਨਾ ਸਾਰੇ ਜਾਨਵਰ ਫਿਰਦੇ ਆ ਦੇਖੋ ਬਈ ਇੱਧਰ ਉੱਧਰ, ਵਧੀਆ ਖੇਡਦੇ ਖਾਂਦੇ ਪੀਂਦੇ, ਤਾਂ ਵਿਚਾਰਾ ਇੱਥੇ ਹੀ ਬੈਠਾ ਬਈ। ਤਰਸ ਆਉਂਦਾ ਬਈ ਆਹ ਚੀਜ਼ ਨੂੰ ਦੇਖ ਕੇ ਯਾਰ। ਇੱਧਰ ਵੀ ਨੁਕਸਾਨ ਹੋ ਗਿਆ ਯਾਰ, ਆਹ ਮਰ ਗਿਆ ਇੱਕ ਤੋਤਾ, ਇਹ ਪਤਾ ਨਹੀਂ ਕਿਵੇਂ ਮਰ ਗਿਆ, ਕਿਹਨੇ ਮਾਰਤਾ, ਕੀ ਗੱਲਬਾਤ ਹੋ ਗਈ। ਹਾਂ ਵੀ ਕਿਹੜੇ ਨੇ ਮਾਰਿਆ, ਸਹੀ ਸਹੀ ਦੱਸ ਦੋ, ਨਹੀਂ ਪੈਣਗੀਆਂ ਬਹੁਤ ਸਾਰਿਆਂ ਦੇ। ਸਾਨੂੰ ਤਾਂ ਬਈ ਲਾਭੜ ਦਾ ਕੰਮ ਲੱਗਦਾਗਾ, ਜਿਹੜਾ ਆਪਣਾ ਗ੍ਰੀਨ ਲਾਭੜ ਆ ਉਹੀ ਕਰਦਾ ਕੰਮ। ਉਹਨਾਂ ਨੇ ਆਪਦਾ ਬੁੜਾ ਵੀ ਟਪਕਾਤਾ ਸੀਗਾ ਬਈ। ਇਹਦੇ ਵਿੱਚ ਆ ਬਈ ਗ੍ਰੀਨ ਲਾਭੜ, ਆ ਯੈਲੋ ਦੇ ਨਾਲ ਪੇਅਰ ਲਾ ਰੱਖਿਆ ਉਹਨੇ। ਤਾਂ ਬਈ ਉਹ ਜਿਹੜਾ ਗ੍ਰੀਨ ਆ ਉਹਨਾਂ ਨੇ ਆਪਦਾ ਬੁੜਾ ਟਪਕਾਤਾ ਸੀਗਾ, ਉਹੀ ਮਾਰਦਾ ਸਾਰਿਆਂ ਨੂੰ। ਇਹਨੂੰ ਲੈ ਚੱਲਦੇ ਆਂ ਬਾਹਰ ਬਈ। ਓ ਹੋ ਹੋ ਹੋ, ਕੀੜਾ ਖਾਨਾ, ਕੀੜੀ ਵਾਲੇ ਲੱਗ ਰਹੇ ਨੇ ਵਿਚਾਰੇ ਤੇ, ਖਾ ਗਏ ਕੀੜੇ ਤਾਂ ਯਾਰ ਇਹਨੂੰ ਜਮੀ। ਓ ਹੋ ਹੋ, ਹਜ਼ਾਰ ਕੀੜਾ ਲੱਗ ਰਿਹਾ ਘੱਟੋ ਘੱਟ। ਇਹਨੂੰ ਵਿਚਾਰੇ ਨੂੰ ਕੱਢ ਲੈਨੇ ਆ ਬਾਹਰ ਬਈ। ਆਹ ਦੇਖੋ ਬਈ ਕੀ ਹਾਲ ਕਰਿਆ ਵਿਚਾਰੇ ਦਾ, ਸਿਰ ਸੁਰ ਸਾਰਾ ਖਾ ਗਿਆ ਬਈ, ਬਾਹਲਾ ਭੈੜਾ ਯਾਰ। ਆਹ ਕੱਢ ਲੀਆਂ ਬਈ ਆਪਾਂ ਨਵੀਆਂ ਢਾਂਗੀਆਂ ਜਿਹੜੀਆਂ ਲੱਕੜ ਦੀਆਂ ਲਿਆਂਦੀਆਂ ਸੀ, ਤੇ ਦੋ ਲਾ ਲੀਆਂ ਛਾਤਰੀਆਂ, ਤੇ ਇੱਕ ਛਾਤਰੀ ਆਹ ਢਾਂਗੀ ਤੇ ਲਾਵਾਂਗੇ, ਇੱਕ ਛਾਤਰੀ ਪਹਿਲਾਂ ਇੱਧਰ ਲੱਗ ਰਹੀ ਆ। ਤੇ ਆਹ ਕੱਢ ਲਏ ਬਈ ਆਪਾਂ ਬੱਚੇ ਬਾਹਰ ਸਾਰੇ, ਦੇਖੋ ਸਾਰੇ ਦੇ ਸਾਰੇ ਬੱਚੇ ਕੱਢ ਲਏ ਬਈ। ਤਾਂ ਲਗਾਤਾਰ ਬਿਠਾਉਣੇ ਪੈਣਗੇ ਹੁਣ ਤਾਂ ਬਈ ਇਹ, ਨਹੀਂ ਤਾਂ ਦਿਨਾਂ 'ਚ ਹੀ ਉਡਾਰੀਆਂ ਮਾਰਨਗੇ। ਤੇ ਬਾਕੀ ਬਈ ਦੋ ਚਾਰ ਭਰਾ ਪੁੱਛਦੇ ਹੁੰਦੇ ਨੇ ਕਈ ਵਾਰੀ ਛੋਟੇ ਹਨਾ ਵੀ ਬੱਚੇ ਕਿਵੇਂ ਗਿੱਝਦੇ ਨੇ, ਤਾਂ ਬਈ ਬੱਚੇ ਤਾਂ ਹੀ ਗਿੱਝਦੇ ਨੇ, ਛੋਟੇ ਛੋਟੇ ਨੂੰ ਬਿਠਾਉਣ ਲੱਗ ਜਾਓ ਛਾਤਰੀ ਤੇ, ਬਸ ਆਪ ਹੀ ਗਿੱਝ ਜਾਂਦੇ ਆ ਬਈ, ਪਰ ਬਿਠਾਉਣੇ ਲਗਾਤਾਰ ਪੈਂਦੇ ਆ। ਲਓ ਜੀ ਚੱਕਤੀ ਟਾਂਗੀ, ਆਹ ਟਾਂਗੀ ਅੱਜ ਪੂਰੀ ਚੱਕਾਂਗੇ। ਪਹਿਲਾਂ ਆਪਾਂ ਲਾਈ ਸੀ ਉਹਦੇ ਉੱਥੇ ਨੀਵੀਂ ਛਾਤਰੀ ਲਾਈ ਸੀ, ਅੱਜ ਪੂਰੀ ਚੱਕ ਕੇ ਲਾਵਾਂਗੇ ਕਿਉਂਕਿ ਬੱਚੇ ਥੋੜੇ ਜਿਹੇ ਹੋਰ ਵੱਡੇ ਹੋ ਗਏ ਤਾਂ ਕਰਕੇ, ਤੇ ਉੱਥੇ ਲਾਵਾਂਗੇ ਬਈ ਅੱਜ ਇਹਨੂੰ ਜਾਲ 'ਚ।
ਦੇਖੋ ਬਈ, ਐਡੀ ਉੱਚੀ ਚੱਕਤੀ। ਤੇ ਇੱਧਰ ਆ ਪਈਆਂ ਨੇ ਦੋ, ਇਹਨਾਂ ਨੂੰ ਵੀ ਚੱਕ ਦਿੰਨੇ ਆ, ਕਿਉਂਕਿ ਬਈ ਜਿਹੜਾ ਵੱਡਾ ਬੱਚਾ ਗਾ ਉਹ ਉਡਾਰੀਆਂ ਮਾਰਦਾਗਾ, ਤਾਂ ਬਈ ਉਹ ਇੱਕ ਦੂਜੀ ਛਾਤਰੀ ਤੇ ਆਜੂ ਜੇ ਉਹਨੇ ਆਉਣਾ ਹੋਇਆ ਤਾਂ। ਆ ਵੀ ਚੱਕਤੀ ਬਈ, ਦੇਖਿਓ ਬਈ ਕਿੰਨਾ ਘੈਂਟ ਲੱਗਦਾ ਸੈਟਅਪ। ਇਹ ਆਪਾਂ ਉੱਥੇ ਲਾਤੀ, ਆ ਰਹਿ ਗਈ, ਇਹ ਵੀ ਚੱਕ ਦਿੰਨੇ ਆ। ਆਹ ਛਾਤਰੀ ਦਾ ਕੱਪੜਾ ਚੇਂਜ ਕਰਨ ਵਾਲਾ ਹੋ ਰਿਹਾ, ਪੁਰਾਣਾ ਹੋ ਰਿਹਾ ਕੱਪੜਾ। ਛਾਤਰੀ ਵੀ ਛੋਟੀ ਆ ਨਾ ਇਹ, ਡੇਢ ਵਾਲੀ ਆ, ਡੇਢ ਫੁੱਟ ਵਾਲੀ। ਚੱਲ ਆਇਆ ਇੱਕ ਵਾਰੀ ਕੋਲੇ ਹੋ ਗਈ, ਉਦੋਂ ਬਾਅਦ ਤਾਰ ਦਾਂਗੇ। ਤਾਂ ਮਿੱਤਰੋ ਬਈ ਸਾਰੀਆਂ ਛਾਤਰੀਆਂ ਲਾਤੀਆਂ ਦੇਖੋ, ਤੇ ਬੱਚੇ ਬੈਠੇ ਨੇ ਉਹ ਵਾਲੀ ਛਾਤਰੀ ਤੇ ਜਿਹੜੀ ਸਭ ਤੋਂ ਉੱਤੇ ਆ। ਬਾਕੀ ਬਈ ਐਂ ਲਾਤੀਆਂ ਥੋੜੇ ਥੋੜੇ ਗੈਪ ਤੇ, ਵਧੀਆ ਲੱਗਦੀਆਂ ਨੇ, ਘੈਂਟ ਲੱਗਦੀਆਂ ਨੇ। ਤੇ ਬਸ ਇੱਕ ਅੱਧੇ ਦਿਨ ਚ ਆਪਾਂ ਆਹ ਸਾਰੀਆਂ ਛਾਤਰੀਆਂ ਉਹ ਉੱਥੇ ਸ਼ਿਫਟ ਕਰ ਦਾਂਗੇ ਬਈ ਕੋਠੀ ਤੇ, ਬਹੁਤ ਸੋਹਣੀਆਂ ਲੱਗਣਗੀਆਂ। ਕੋਠੀ ਦੇ ਸਾਰੇ ਖੂੰਜਿਆਂ 'ਚ ਛਾਤਰੀਆਂ ਲਾ ਦਾਂਗੇ। ਆਹ ਦੇਖੋ ਬਈ ਕਿੱਡੀ ਵੱਡੀ ਭੌਰੀ ਹੋ ਰਹੀ ਆ, ਬਹੁਤ ਵੱਡੀ ਭੌਰੀ ਹੋ ਰਹੀ ਆ ਬਈ, ਬਾਹਲੀ ਜ਼ਿਆਦੇ ਵੱਡੀ ਭੌਰੀ ਹੋ ਰਹੀ ਆ ਬਈ। ਤੇ ਲੱਤ ਸੁੱਜੀ ਪਈ ਆ, ਬਾਹਲਾ ਦੁੱਖ ਮੰਨਦਾ। ਤੇ ਆਹ ਸਾਬਣ ਤੇ ਗਰੀਸ ਆਪਾਂ ਮਿਕਸ ਕਰ ਲਈ ਬਈ, ਹੁਣ ਇਹਦੇ ਪੈਰ ਤੇ ਲਾ ਕੇ ਪੱਟੀ ਬੰਨ੍ਹਦੇ ਆ। ਤਾਂ ਜ਼ਿਆਦਾਤਰ ਭਰਾਵਾਂ ਨੇ ਬਈ ਆਹੀ ਟਰੀਟਮੈਂਟ ਦੱਸਿਆ ਸੀਗਾ, ਕਹਿੰਦੇ ਬਈ ਐਂ ਕਰ ਦੋ, ਜਮਾ ਸੈੱਟ ਹੋ ਜੂਗਾ। ਬਾਕੀ ਬਈ ਪ੍ਰਮਾਤਮਾ ਕਿਰਪਾ ਕਰੇ, ਜਲਦੀ ਜਲਦੀ ਵਿਚਾਰਾ ਠੀਕ ਹੋ ਜੇ। ਤਾਂ ਮਿੱਤਰੋ ਗਰੀਸ ਤੇ ਸਾਬਣ ਤਾਂ ਦਿੱਤੀ ਲਾ, ਬਾਕੀ ਬਈ ਤੁਸੀਂ ਕਮੈਂਟ ਕਰਕੇ ਪੱਕਾ ਦੱਸਿਓ ਵੀ ਆਪਾਂ ਇਹ ਕਿੰਨੇ ਦਿਨ ਰੱਖਣੀ ਆ। ਸਹੀ ਆ। ਆ ਲੈ ਅਮਨ, ਆ ਲਾਤਾ ਉੱਤੇ, ਇਹਦੇ ਉੱਤੇ ਪੱਟੀ ਬੰਨ੍ਹਦੀ, ਇੰਨੇ ਮੈਂ ਹੱਥ ਧੋਇਆ ਵਾਂ ਤਾਂ ਜਮਾ ਕੰਮ ਸੈੱਟ ਆ, ਚਿਪ ਗਿਆ ਨਾਲ। ਪੱਟੀ ਬੰਨਤੀ ਬਈ ਚੰਗੀ ਤਰ੍ਹਾਂ, ਕੱਲ ਨੂੰ ਲਾ ਦਾਂਗੇ ਟੀਕਾ। ਆ ਮੁਰਗੇ ਨੂੰ ਬਈ ਉਧਰ ਛੱਡ ਦਿੰਨੇ ਆ ਬਈ ਆਪਾਂ, ਆਪਣਾ ਜਿਹੜਾ ਉਧਰ ਸੈੱਟ ਪਾ ਉਹ ਚ, ਤੇ ਇਹਨੂੰ ਇਕੱਲੇ ਨੂੰ ਰੱਖਾਂਗੇ ਹੁਣ। ਆਹ ਵਿਚਾਲੜੇ ਖੁੱਡੇ 'ਚ ਛੱਡਤਾ ਬਈ। ਆਹ ਖੁੱਡਾ ਇਹਦੇ ਵਾਸਤੇ ਸਾਫ਼ ਕਰ ਲਿਆ ਬਈ, ਕਿਉਂਕਿ ਇਹਦੇ ਤੇ ਫੀਡਰ ਲੱਗੇ ਨੇ ਦੇਖੋ। ਤਾਂ ਇੱਥੇ ਰਹੂਗਾ ਬਈ ਇਕੱਲਾ ਇਹ, ਉਰੇ ਇਹਨੂੰ ਵਧੀਆ ਖੁਰਾਕ ਚਾਰਾਂਗੇ ਤਾਂ ਤਕੜਾ ਹੋ ਜੂ, ਜਲਦੀ ਠੀਕ ਹੋ ਜੂਗਾ ਬਈ ਨਾਲੇ ਵਿਚਾਰਾ ਹਨਾ। ਤਾਂ ਕਰਦੇ ਆ ਬੰਦ। ਆ ਲੈ ਵੀ ਡਾਕੂ ਤੇਰਾ ਪਾਣੀ, ਪਾਣੀ ਪੀ ਲਾ, ਆ ਜਾ। ਬੱਲੇ ਵੀ ਬੱਲੇ, ਕਿਆ ਬਾਤ ਹੈ। ਤਾਂ ਮਿੱਤਰੋ ਅੱਜ ਪਹਿਲੀ ਵਾਰ ਆਪਣੀਆਂ ਮੈਕਸਕੋਬੀ ਡੱਕ ਵੱਡੇ ਪੂਲ ਦੇ ਅੰਦਰ ਵੜ ਗਈਆਂ ਛਾਲ ਮਾਰ ਕੇ। ਪਹਿਲਾਂ ਇਹਨਾਂ ਤੋਂ ਵੜਿਆ ਨਹੀਂ ਜਾਂਦਾ ਸੀ, ਤਾਂ ਅੱਜ ਇਹਨਾਂ ਦਾ ਫਸਟ ਡੇ ਆ ਬਈ, ਪਹਿਲੀ ਵਾਰ ਵੜੀਆਂ ਨੇ, ਤਾਂ ਬਹੁਤ ਵਧੀਆ ਹੋਇਆ ਬਈ। ਇਹਨਾਂ ਨੂੰ ਦੇਖ ਕੇ ਖੁਸ਼ੀ ਹੋ ਰਹੀ ਆ ਬਹੁਤ ਕਿ ਇਹ ਵੀ ਵੱਡੇ ਪੂਲ ਦੇ ਅੰਦਰ ਨਹਾਉਣ ਲੱਗ ਗਈਆਂ। ਤਾਂ ਆਪਣੇ ਥ੍ਰੀ ਇਡੀਅਟ ਬਸ ਵੱਡੇ ਹੋ ਗਏ ਹੁਣ, ਹੁਣ ਇਹਨਾਂ ਨੂੰ ਕੋਈ ਚੱਕਰ ਨਹੀਂ ਬਈ, ਆਪ ਹੀ ਇੱਥੇ ਆਇਆ ਕਰਨਗੀਆਂ ਤੇ ਨਹਾਇਆ ਕਰਨਗੀਆਂ। ਬਸ ਕੱਲੀ ਇੱਕ ਬਾਹਰ ਆ ਉਹ ਫਿਰਦੀ, ਤੇ ਆਹ ਦੋਨੇ ਅੰਦਰ ਨੇ ਬਈ।
ਤੇ ਅੱਜ ਪਹਿਲੀ ਵਾਰ ਦੇਖੀਆਂ ਨੇ ਬਈ ਨਹਾਉਂਦੀਆਂ ਇਹ ਵੱਡੇ ਪੂਲ ਦੇ ਅੰਦਰ, ਪਹਿਲਾਂ ਕਦੇ ਨਹੀਂ ਵੜੀਆਂ ਸੀ ਵਿਚਾਰੀਆਂ। ਤਾਂ ਬਹੁਤ ਸੋਹਣਾ ਲੱਗ ਰਿਹਾ, ਬਹੁਤ ਔਸਮ ਔਸਮ। ਚਲੋ ਵੀ ਕਰੋ ਮਸਤੀ ਦੱਬ ਕੇ ਨਾ ਉਹ, ਸ਼ਾਬਾਸ਼। ਓ ਹੋ ਹੋ, ਬਾਹਰ ਨਹੀਂ ਨਿਕਲਣਾ, ਬਾਹਰ ਨਹੀਂ, ਅੰਦਰ ਹੀ ਰਹੋ, ਅੰਦਰ ਕਰੋ ਮਸਤੀ। ਦੱਸਿਓ ਵੀ ਕਮੈਂਟ ਕਰਕੇ ਕਿਵੇਂ ਲੱਗਦੇ ਨੇ ਆਪਣੇ ਥ੍ਰੀ ਇਡੀਅਟ ਵੱਡੇ ਪੂਲ ਦੇ ਅੰਦਰ ਨਹਾਉਂਦੇ ਹੋਏ। ਆਹ ਕੱਢ ਦਿੰਨੇ ਆ ਬਾਹਰ। ਓਏ ਤੁਸੀਂ ਅੰਦਰ ਚਲੋ, ਤੁਸੀਂ ਨਹੀਂ ਬਾਹਰ ਆਉਣਾ। ਸ਼ਾਬਾਸ਼। ਲਓ ਜੀ, ਇੱਧਰ ਆਏ ਨੇ ਬਾਈ ਪੋਲਟਰੀ ਪੈਨ ਇਨਫੋ ਵਾਲੇ, ਤਾਂ ਬਾਈ ਸ਼ੂਟ ਕਰਨ ਆਏ ਨੇ ਬਾਈ ਆਪਣੇ ਸੈਟਅਪ ਨੂੰ। ਤਾਂ ਬਾਈਆਂ ਨੇ ਡਰੋਨ ਲਿਆ ਰੱਖਿਆ ਵੀਰੇ, ਆ ਪਿਆ ਡਰੋਨ, ਤਾਂ ਸਾਰਾ ਸ਼ੂਟ ਕਰਨਗੇ। ਪੋਲਟਰੀ ਦੇ ਰਿਲੇਟਡ ਬਾਈ ਹੋਰੀ ਵੀਡੀਓ ਬਣਾਉਂਦੇ ਨੇ ਤੇ ਤੁਹਾਨੂੰ ਬਾਈ ਹੋਰਾਂ ਦਾ ਚੈਨਲ ਦੱਸ ਦਿੰਨੇ ਆ, ਪੋਲਟਰੀ ਪੈਨ ਇਨਫੋ ਨਾਮ ਆ ਬਾਈ, ਜਾ ਕੇ ਸਬਸਕ੍ਰਾਈਬ ਕਰ ਲਿਓ ਸਾਰੇ ਭਰਾ। ਤੇ ਹੁਣ ਬਾਈ ਸ਼ੂਟ ਕਰਨ ਲੱਗੇ ਨੇ ਡਰੋਨ ਨਾਲ, ਆਜੋ ਦੇਖਦੇ ਆਂ ਬਾਈ। ਆ ਚਾੜਤਾ ਬਈ ਡਰੋਨ, ਉਹ ਜਾਂਦਾ, ਉਹ ਗਿਆ ਬਈ। ਤੇ ਇੱਧਰ ਬੱਚਿਆਂ ਨੂੰ ਵੱਡੀ ਛਤਰੀ ਤੇ ਕਰਦੇ ਆਂ ਦੁਬਾਰੇ, ਤਾਂ ਸੋਹਣੀ ਬਣੂਗੀ ਵੀਡੀਓ ਡਰੋਨ ਨਾਲ। ਤਾਈ ਤੇ ਬਿਠਾਉਣੇ ਆ ਬਈ ਹੁਣ। ਲਓ ਜੀ, ਬੱਚੇ ਬਿਠਾਤੇ ਸਾਰੇ ਛਤਰੀ ਤੇ। ਪਹਿਲਾਂ ਤਾਂ ਬਾਈ ਹੋਰੀ ਬੱਚਿਆਂ ਦਾ ਸ਼ਾਟ ਲੈਣਗੇ ਛਤਰੀ ਦਾ, ਤੇ ਉਸ ਤੋਂ ਬਾਅਦ ਆਪਾਂ ਡਰੋਨ ਦੇ ਅੰਦਰ ਬਹਿ ਕੇ ਸੈਟਅਪ ਦਾ ਗੇੜਾ ਦੇਵਾਂਗੇ। ਉਹ ਉੱਤੇ ਆ ਰਿਹਾ ਬਈ, ਜਮਾਂ ਕੋਲੇ ਲਿਆਊ ਬਾਈ। ਆ ਗਿਆ ਬੱਚਾ, ਇਹ ਡਰਦਾ ਇੱਕ। ਲੋ ਬਈ, ਆ ਗਿਆ ਜਮਾਂ ਕੋਲੇ। ਤਾਂ ਮਿੱਤਰੋ, ਬਾਈ ਹੋਰਾਂ ਨੇ ਸ਼ਾਟ ਲੈ ਲਿਆ ਛਾਤਰੀ ਦਾ, ਤੇ ਹੁਣ ਆ ਗਿਆ ਟਾਈਮ ਆਪਣਾ ਡਰੋਨ ਦੇ ਅੰਦਰ ਬਹਿ ਕੇ ਆਪਣਾ ਸੈਟਅਪ ਦੇਖਣ ਦਾ ਉੱਤੋਂ। ਤਾਂ ਮਿੱਤਰੋ, ਸੀਟ ਬੈਲਟਾਂ ਲਾ ਲਓ ਬਈ ਸਾਰੇ। ਡਰੋਨ ਚਾੜਨ ਲੱਗਿਆ ਬਾਈ, ਤੇ ਬਾਈ ਨੂੰ ਸਾਰਾ ਸਮਝਾਤਾ ਵੀ ਸਾਨੂੰ ਸਾਡਾ ਸਾਰਾ ਸੈਟਅਪ ਦਿਖਾ ਦੇ। ਅੱਜ ਪਹਿਲੀ ਵਾਰ ਦੇਖਾਂਗੇ ਬਈ ਆਪਾਂ ਆਪਣਾ ਪੂਰਾ ਸੈਟਅਪ। ਆ ਚਾੜਤਾ ਬਈ ਡਰੋਨ। ਬੱਲਾ ਬੱਲਾ ਬੱਲਾ, ਬੜੀ ਉੱਚੀ ਲਿਆਇਆ ਬਾਈ, ਹੌਲੀ ਚਲਾਈ ਬਈ। ਆਹ ਦੇਖੋ ਬਈ ਆਪਣੇ ਖੁੱਡੇ ਪਹਿਲਾਂ ਤਾਂ ਉਤਲੇ ਦੋਨੇ, ਤਾਂ ਹੁਣ ਜਾਂਦੇ ਆ ਬਈ ਆਪਾਂ ਇੱਧਰ ਕੋਠੀ ਤੋਂ ਮਗਰਲੇ ਪਾਸੇ ਆਪਣਾ ਸੈਟਅਪ। ਆ ਦੇਖੋ ਬਈ ਸਾਰਾ ਸੈਟਅਪ ਬਈ ਆਪਣਾ। ਆਹ ਛਾਤਰੀਆਂ ਲੱਗ ਰਹੀਆਂ ਨੇ, ਦੇਖੋ ਬਈ ਸਾਰੇ ਤੇ ਗੇੜਾ ਦੇਵਾਂਗੇ ਬਈ, ਆਸਿਓਂ ਪਾਸਿਓਂ ਬੈਠੇ ਰਹੋ ਬਸ ਸੀਟ ਬੈਲਟਾਂ ਲਾ ਕੇ। ਆਹ ਦੇਖੋ ਬੱਚੇ ਆਪਣੇ ਛਾਤਰੀਆਂ ਤੇ ਬੈਠੇ, ਇਹਨਾਂ ਕੋਲ ਵੀ ਲੈ ਕੇ ਚੱਲਦੇ ਆ ਤੁਹਾਨੂੰ। ਲੈ ਬਈ ਮਾੜਾ ਜਿਹਾ ਕੋਲੇ ਕਰਦੇ ਇਹਨਾਂ ਦੇ ਵਿੱਚ ਤਾਂ ਨਾ ਮਾਰੀ ਕਿਤੇ ਡੇਗਦੇ ਸਾਰਾ ਸਿਸਟਮ। ਹਾਂ, ਹੌਲੀ ਜੇ ਘੁਮਾ ਦੇ ਇੱਧਰ ਦੀ। ਆਏ ਹਾਏ ਹਾਏ, ਕਿਆ ਬਾਤ ਹੈ, ਫੀਲਿੰਗ ਹੀ ਅੱਡ ਆ ਰਹੀ ਆ।
ਕਿਆ ਬਾਤ ਹੈ, ਦੇਖੋ ਬਈ ਨਜ਼ਾਰਾ। ਇਧਰੋਂ ਬਈ ਆਪਣੇ ਆਹ ਸੈਟਅਪ ਦੀ ਲੁੱਕ ਦੇਖੋ। ਦਰਖਤ 'ਚ ਨਾ ਮਾਰੀ ਬਈ ਓਏ, ਉੱਚਾ ਲੈ ਲਾ ਥੋੜਾ ਜਿਹਾ, ਦੇਖੀ ਦੇਖੀ ਲਾਏਗਾ ਨਾਲ। ਹਾਂ, ਇੰਨਾ ਕੁ ਠੀਕ ਆ। ਦੇਖੋ ਬਈ, ਕਿਆ ਬਾਤ ਹੈ, ਆਏ ਹਾਏ ਹਾਏ, ਸਵਾਦ ਆ ਰਿਹਾ ਮਿੱਤਰੋ ਕਿ ਨਹੀਂ? ਕਮੈਂਟ ਕਰਕੇ ਪੱਕਾ ਦੱਸਿਓ। ਦੇਖੋ ਬਈ, ਹਜੇ ਤੱਕ ਹੀ ਅੱਗੇ ਲੈ ਕੇ ਚੱਲਦੇ ਆਂ, ਕੋਈ ਨਾ, ਡਰੋਨ 'ਚ ਬੈਠੇ ਆਂ, ਸਮਾਰ ਕੇ ਗੇੜਾ ਦੇਵਾਂਗੇ। ਇੱਧਰ ਦੀ ਦੇਖੋ ਬਈ, ਹੁਣ ਆਹ ਖੁੱਡੇ ਦਿਖਾਉਂਦੇ ਆ ਤੁਹਾਨੂੰ। ਦੇਖੋ ਬਈ ਖੁੱਡਿਆਂ ਦੀ ਲੁੱਕ। ਐ ਇੱਥੇ ਰੱਖ, ਇੱਧਰ ਨਾ ਲੈਂਡ ਕਰਾ ਦੀ ਬਈ ਕਿਸੇ ਦੇ ਕੋਠੇ ਤੇ। ਮੈਂ ਇੱਧਰ ਲੈ ਲਾ ਮੜਾ ਜਿਹਾ। ਹਾਂ, ਇੱਧਰ ਦੇਖੋ ਬਈ, ਕਿਆ ਬਾਤ ਹੈ, ਸਵਾਦ ਆ ਰਿਹਾ ਬਈ ਪੂਰਾ। ਤਾਂ ਇੱਧਰ ਲੈ ਆਇਆ ਬਈ, ਤੇ ਹੁਣ ਤੁਹਾਨੂੰ ਇੱਕ ਹੋਰ ਨਜ਼ਾਰਾ ਦਿਖਾਉਂਦੇ ਆ ਬਈ। ਲੈ ਬਈ, ਲੈ ਜਾ ਉੱਤੇ, ਪੂਰਾ ਉੱਤੇ ਲੈ ਜੀ ਬਈ, ਠੀਕ ਆ। ਏ ਉਹ ਛਾਤਰੀ ਤੇ ਤਾਰੇਗਾ ਪਤੰਦਰਾ, ਛਾਤਰੀ ਤੇ ਨਹੀਂ ਤਾਰਨਾ, ਉੱਤੇ ਲੈ ਕੇ ਚੱਲ, ਉੱਤੇ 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 ਉੱਤੇ। ਤਾਂ ਹਾਂ ਚੱਲ, ਪਹਿਲਾਂ ਬੱਚੇ ਦੇਖ ਚੱਲਦੇ ਆਂ। ਬਾਈ ਕਹਿੰਦਾ ਬੱਚੇ ਦੇਖ ਲਓ ਸਮਾਰ ਕੇ। ਦੇਖ ਲੈ ਬਈ, ਲੈ ਜਾ ਉੱਤੇ ਲੈ ਜਾ। ਕਿੱਧਰ ਲਈ ਜਾਂਦਾ ਪਤੰਦਰਾ, ਡਰਾਈਵਰ ਕੱਚਾ ਲੱਗਦਾ ਮੈਨੂੰ। ਇਹ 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 ਛਾਤਰੀ 'ਚ ਮਾਰੂ ਮੈਨੂੰ ਲੱਗਦਾ। ਇਹ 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 ਕੋਲੇ ਕਰਦੇ ਕੋਲੇ ਪਤੰਦਰ। ਇਹ ਹਾਂ, ਹੁਣ ਬਣੀ ਆ ਗੱਲ। ਇੱਥੇ ਰੱਖ। ਓਏ ਹੋਏ ਹੋਏ, ਦੇਖੀ ਉਹ ਭਰਾਵਾ, ਬਾਹਲਾ ਵੀ ਨਾ ਲੈ ਜੀ। ਤਾਂ ਹੁਣ ਸਾਨੂੰ ਬਈ ਪੂਰਾ ਸੈਟਅਪ ਦਿਖਾ ਪਿੱਛੇ ਹਟ ਕੇ, ਸਾਰਾ ਸ਼ਹਿਰ ਵੀ ਦਿਖਣਾ ਚਾਹੀਦਾ। ਤਾਂ ਬਾਈ ਕਹਿੰਦਾ ਲਾਸਟ ਟਾਈਮ ਬੱਚੇ ਦੇਖ ਲਓ, ਜਮਾ ਕੋਲੋਂ ਦਿਖਾਊ ਬਈ। ਹੁਣ ਦੇਖੋ ਦੇਖੋ ਬਈ ਕਿਵੇਂ ਡਰੀ ਜਾਂਦੇ ਨੇ ਬੱਚੇ, ਸਾਰੇ ਇਕੱਠੇ ਹੋਏ ਬੈਠੇ ਆ ਬਈ, ਐਨ ਜਮਾ ਪੂਰੇ। ਕਿਆ ਬਾਤ ਹੈ। ਮੈਂ ਜੇ ਹੱਥ ਲਾ ਕੇ ਦੇਖ ਲਾਂ ਬਈ ਬੱਚਿਆਂ ਦੇ ਮਾੜਾ ਜਿਹਾ। ਬਾਈ ਕਹਿੰਦਾ ਟਾਕੀ ਚੋਂ ਹੱਥ ਬਾਹਰ ਨਹੀਂ ਕੱਢਣਾ, ਐਂ ਬੈਠੇ ਰਹੋ ਕਹਿੰਦਾ। ਲਓ ਜੀ, ਤਾਂ ਹੁਣ ਦਿਖਾਉਂਦੇ ਆ ਬਈ ਤੁਹਾਨੂੰ ਨਵਾਂ ਨਜ਼ਾਰਾ ਇੱਕ। ਲੈ ਵੀ ਪਿੱਛੇ ਲੈ ਜਾ ਬਈ। ਆਏ ਹਾਏ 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 ਹਾਏ, ਦਿਖਾ ਦੇ ਸਾਰਾ ਸ਼ਹਿਰ ਮਿੱਤਰਾ। ਇੱਥੇ ਰੱਖ, ਕਿਆ ਬਾਤ ਹੈ। ਉਹ ਇੱਥੋਂ ਦੇਖੋ ਬਈ, ਸਿਰਾ ਲੱਗ ਰਿਹਾ ਬਈ, ਪੂਰੀ ਹੈਲੀਕਾਪਟਰ ਵਾਲੀ ਫੀਲਿੰਗ ਆ ਰਹੀ ਆ। ਸਾਰਾ ਸ਼ਹਿਰ ਦੇਖੋ ਬਈ, ਤੇ ਆਹ ਸੀ ਆਪਣਾ ਸੈਟਅਪ ਕਿਨਾਰੇ ਤੇ ਦੇਖੋ। ਐਨ ਜਾਣ ਦੇ ਬਈ, ਹੁਣ ਇੱਥੇ ਰੱਖ, ਕਰਦੇ ਥੱਲੇ ਨੂੰ ਇਹਦਾ ਮੂੰਹ ਮਾੜਾ ਜਿਹਾ। ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ, ਚੱਲ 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 ਚੱਲ। ਰੋਕ ਕਾਹਤੋਂ ਲਿਆ? ਤੇਲ ਤੂਲ ਤਾਂ ਨਹੀਂ ਮੁੱਕ ਗਿਆ ਪਤੰਦਰ ਇਹਦਾ ਕਿਤੇ? ਦੇਖੀ ਓਏ, ਪਹਿਲੀ ਵਾਰ ਬੈਠੇ ਆ, ਡਰ ਜਾ ਲੱਗੀ ਜਾਂਦਾ ਹੈਗਾ। ਲੋ ਬਈ, ਇੱਧਰ ਲਿਆਇਆ ਬਾਈ, ਪਤਾ ਨਹੀਂ ਕੀ ਕਰੀ ਜਾਂਦਾ ਹੈਗਾ ਹੁਣ, ਘੁਮਾਤਾ। ਇਹ ਆ ਹਾ ਹਾ ਹਾ, ਉਹ ਦੇਖੋ ਬਈ ਆਪਣੇ ਫਰੂਟਾਂ ਵਾਲੇ ਬੂਟੇ ਲੱਗ ਰਹੇ ਲੈਣ ਚ ਥੱਲੇ। ਇਹ ਵੀ ਘੈਂਟ ਲੱਗਦੇ ਨੇ ਬਈ, ਬਹੁਤ ਸੋਹਣੇ ਲੱਗਦੇ ਆ ਲੱਗੇ ਹੋਏ। ਤੇ ਹੁਣ ਚੱਲਦੇ ਆਂ ਬਈ ਆਪਾਂ ਥੱਲੇ ਨੂੰ, ਸਾਰਾ ਸੈਟਅਪ ਦੇਖ ਲਿਆ ਅੱਗੋਂ ਪਿੱਛੋਂ ਸਾਈਡਾਂ ਤੋਂ ਸਾਰੇ ਪਾਸੇ। ਤੇ ਆਹ ਤਾਰ ਲਿਆ ਡਰੋਨ। ਆਇਆ ਆਇਆ ਆਇਆ, ਚੱਕੋ ਬਈ। ਤਾਂ ਮਿੱਤਰੋ ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਵੇਂ ਲੱਗੀ ਵੀਡੀਓ, ਤੇ ਨਾਲੇ ਬਾਈ ਦਾ ਚੈਨਲ ਪੱਕਾ ਜਾ ਕੇ ਸਬਸਕ੍ਰਾਈਬ ਕਰਿਓ, ਪੋਲਟਰੀ ਪੈਨ ਇਨਫੋ, ਹਨਾ ਬਾਈ? ਹਾਂਜੀ, ਤਾਂ ਪੱਕਾ ਕਰਿਓ ਬਈ ਜਾ ਕੇ। ਸਾਰੇ ਮੁਰਗੇ ਮੁਰਗੀਆਂ ਨੂੰ ਰੱਖਤੀ ਸ਼ਾਮ ਦੀ ਖੁਰਾਕ, ਦਾਣੇ ਤੇ ਨਾਲੇ ਹਰਾ। ਆ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਨਵੀਂ ਵੀਡੀਓ 'ਚ ਇੱਕ ਨਵੇਂ ਜੇ ਟੌਪਿਕ ਤੇ। ਰੱਬ ਰਾਖਾ।